ਜੇਕਰ ਤੁਹਾਡੀ ਜੇਬ ਵੀ ਰਹਿੰਦੀ ਹੈ ਹਮੇਸ਼ਾ ਭਰੀ, ਤਾਂ ਇੱਕ ਗੱਲ ਲੱਗੇਗੀ ਬਿਲਕੁਲ ਖਰੀ। ਜੀ ਹਾਂ, ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ 100 ਤੇ 200 ਦੇ ਨੋਟ ਬੰਦ ਹੋਣਗੇ ਤੇ ਨਵੇਂ ਨੋਟ ਚਾਲੂ ਕੀਤੇ ਜਾਣਗੇ ਤੇ ਉਸ ਤੇ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੋਟਾਂ ਦਾ ਡਿਜ਼ਾਈਨ ਮਹਾਤਮਾ ਗਾਂਧੀ ਨਿਊ ਸੀਰੀਜ਼ ਦੇ 100 ਤੇ 200 ਦੇ ਜੋ ਮੌਜੂਦਾ ਨੋਟ ਨੇ, ਯਾਨੀ ਕਿ ਜੋ ਨੋਟ ਵਰਤੋਂ 'ਚ ਨੇ, ਉਹਨਾਂ ਦੇ ਆਧਾਰ ਤੇ ਬਣਾਇਆ ਜਾਵੇਗਾ। ਨਾਲ ਹੀ ਨਾਲ 50 ਰੁਪਏ ਦੇ ਨਵੇਂ ਨੋਟ ਆਉਣ ਦਾ ਐਲਾਨ ਵੀ RBI ਦੇ ਵੱਲੋਂ ਪਹਿਲਾਂ ਹੀ ਕੀਤਾ ਜਾ ਚੁੱਕਿਆ ਹੈ, ਕਿਉਂਕਿ RBI ਦੇ ਸਾਬਕਾ ਗਵਰਨਰ ਦਾਸ ਵੱਲੋਂ ਆਪਣਾ ਅਹੁਦਾ ਛੱਡਣ ਮਗਰੋਂ 2024 ਦੇ ਵਿੱਚ ਸੰਜੇ ਮਲਹੋਤਰਾ ਦੇ ਵੱਲੋਂ RBI governor ਦਾ ਅਹੁਦਾ ਸਾਂਭਿਆ ਗਿਆ ਸੀ। ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਨੋਟਬੰਦੀ ਦੀ, ਤਾਂ ਜਦ ਨੋਟਬੰਦੀ ਹੋਈ ਸੀ ਉਸ ਵੇਲੇ ਕਾਫੀ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਤੇ ਇਸ ਵਾਰ ਉਹ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਜੋ ਇਹ ਨਵੇਂ ਨੋਟ ਨੇ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਇਹਨਾਂ ਵਿੱਚ ਫੀਚਰ ਵੀ ਵਧਾ ਦਿੱਤੇ ਗਏ ਨੇ, ਖਾਸ ਕਰਕੇ ਮਹਾਤਮਾ ਗਾਂਧੀ ਦੀ ਨਵੀਂ ਸੀਰੀਜ਼ ਵਾਲੀ ਤਸਵੀਰ, ਜਿਸ ਦੀ ਨਕਲ ਕਰਨਾ ਕਾਫੀ ਮੁਸ਼ਕਿਲ ਮੰਨਿਆ ਜਾ ਰਿਹਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਮਾਰਕੀਟ ਦੇ ਵਿੱਚ ਬੜੀ ਬਖੂਬੀ ਨਾਲ ਨਕਲੀ ਨੋਟ ਤਿਆਰ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਠੱਗਿਆ ਜਾਂਦਾ ਹੈ, ਤਾਂ ਜੋ ਇਹ ਭੋਲੇ ਭਾਲੇ ਲੋਕ ਨਕਲੀ ਨੋਟਾਂ ਨੂੰ ਅਸਲੀ ਸਮਝ ਕੇ ਆਪਣਾ ਨੁਕਸਾਨ ਨਾ ਕਰ ਲੈਣ। ਇਸ ਕਰਕੇ ਜਿਹੜੀ ਨਵੇਂ ਨੋਟਾਂ ਤੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਲਗਾਈ ਜਾਏਗੀ, ਉਸ ਦੀ ਨਕਲ ਕਰਨਾ ਆਸਾਨ ਨਹੀਂ ਹੋਵੇਗਾ। ਫਿਲਹਾਲ ਇਹ ਨੋਟ ਕਦੋਂ ਲਾਂਚ ਕੀਤੇ ਜਾਣਗੇ, ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ, ਪਰ RBI ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਇਹ 100 ਤੇ 200 ਦੇ ਨੋਟ ਜਲਦੀ ਜਾਰੀ ਕੀਤੇ ਜਾਣਗੇ। ਹਾਲਾਂਕਿ ਇਸ ਤੋਂ ਪਹਿਲਾਂ 50 ਰੁਪਏ ਦੇ ਨੋਟਾਂ ਨੂੰ ਜਾਰੀ ਕਰਨ ਨੂੰ ਲੈ ਕੇ ਵੀ RBI ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ। ਜੇਕਰ ਤੁਹਾਡੀ ਜੇਬ ਵੀ ਰਹਿੰਦੀ ਹੈ ਹਮੇਸ਼ਾ ਭਰੀ, ਤਾਂ ਇੱਕ ਗੱਲ ਲੱਗੇਗੀ ਬਿਲਕੁਲ ਖਰੀ। ਜੀ ਹਾਂ, ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ 100 ਤੇ 200 ਦੇ ਨੋਟ ਬੰਦ ਹੋਣਗੇ ਤੇ ਨਵੇਂ ਨੋਟ ਚਾਲੂ ਕੀਤੇ ਜਾਣਗੇ ਤੇ ਉਸ ਤੇ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੋਟਾਂ ਦਾ ਡਿਜ਼ਾਈਨ ਮਹਾਤਮਾ ਗਾਂਧੀ ਨਿਊ ਸੀਰੀਜ਼ ਦੇ 100 ਤੇ 200 ਦੇ ਜੋ ਮੌਜੂਦਾ ਨੋਟ ਨੇ, ਯਾਨੀ ਕਿ ਜੋ ਨੋਟ ਵਰਤੋਂ 'ਚ ਨੇ, ਉਹਨਾਂ ਦੇ ਆਧਾਰ ਤੇ ਬਣਾਇਆ ਜਾਵੇਗਾ। ਨਾਲ ਹੀ ਨਾਲ 50 ਰੁਪਏ ਦੇ ਨਵੇਂ ਨੋਟ ਆਉਣ ਦਾ ਐਲਾਨ ਵੀ RBI ਦੇ ਵੱਲੋਂ ਪਹਿਲਾਂ ਹੀ ਕੀਤਾ ਜਾ ਚੁੱਕਿਆ ਹੈ, ਕਿਉਂਕਿ RBI ਦੇ ਸਾਬਕਾ ਗਵਰਨਰ ਦਾਸ ਵੱਲੋਂ ਆਪਣਾ ਅਹੁਦਾ ਛੱਡਣ ਮਗਰੋਂ 2024 ਦੇ ਵਿੱਚ ਸੰਜੇ ਮਲਹੋਤਰਾ ਦੇ ਵੱਲੋਂ RBI governor ਦਾ ਅਹੁਦਾ ਸਾਂਭਿਆ ਗਿਆ ਸੀ। ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਨੋਟਬੰਦੀ ਦੀ, ਤਾਂ ਜਦ ਨੋਟਬੰਦੀ ਹੋਈ ਸੀ ਉਸ ਵੇਲੇ ਕਾਫੀ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਤੇ ਇਸ ਵਾਰ ਉਹ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਜੋ ਇਹ ਨਵੇਂ ਨੋਟ ਨੇ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਇਹਨਾਂ ਵਿੱਚ ਫੀਚਰ ਵੀ ਵਧਾ ਦਿੱਤੇ ਗਏ ਨੇ, ਖਾਸ ਕਰਕੇ ਮਹਾਤਮਾ ਗਾਂਧੀ ਦੀ ਨਵੀਂ ਸੀਰੀਜ਼ ਵਾਲੀ ਤਸਵੀਰ, ਜਿਸ ਦੀ ਨਕਲ ਕਰਨਾ ਕਾਫੀ ਮੁਸ਼ਕਿਲ ਮੰਨਿਆ ਜਾ ਰਿਹਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਮਾਰਕੀਟ ਦੇ ਵਿੱਚ ਬੜੀ ਬਖੂਬੀ ਨਾਲ ਨਕਲੀ ਨੋਟ ਤਿਆਰ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਠੱਗਿਆ ਜਾਂਦਾ ਹੈ, ਤਾਂ ਜੋ ਇਹ ਭੋਲੇ ਭਾਲੇ ਲੋਕ ਨਕਲੀ ਨੋਟਾਂ ਨੂੰ ਅਸਲੀ ਸਮਝ ਕੇ ਆਪਣਾ ਨੁਕਸਾਨ ਨਾ ਕਰ ਲੈਣ। ਇਸ ਕਰਕੇ ਜਿਹੜੀ ਨਵੇਂ ਨੋਟਾਂ ਤੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਲਗਾਈ ਜਾਏਗੀ, ਉਸ ਦੀ ਨਕਲ ਕਰਨਾ ਆਸਾਨ ਨਹੀਂ ਹੋਵੇਗਾ। ਫਿਲਹਾਲ ਇਹ ਨੋਟ ਕਦੋਂ ਲਾਂਚ ਕੀਤੇ ਜਾਣਗੇ, ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ, ਪਰ RBI ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਇਹ 100 ਤੇ 200 ਦੇ ਨੋਟ ਜਲਦੀ ਜਾਰੀ ਕੀਤੇ ਜਾਣਗੇ। ਹਾਲਾਂਕਿ ਇਸ ਤੋਂ ਪਹਿਲਾਂ 50 ਰੁਪਏ ਦੇ ਨੋਟਾਂ ਨੂੰ ਜਾਰੀ ਕਰਨ ਨੂੰ ਲੈ ਕੇ ਵੀ RBI ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ। ਜੇਕਰ ਤੁਹਾਡੀ ਜੇਬ ਵੀ ਰਹਿੰਦੀ ਹੈ ਹਮੇਸ਼ਾ ਭਰੀ, ਤਾਂ ਇੱਕ ਗੱਲ ਲੱਗੇਗੀ ਬਿਲਕੁਲ ਖਰੀ। ਜੀ ਹਾਂ, ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ 100 ਤੇ 200 ਦੇ ਨੋਟ ਬੰਦ ਹੋਣਗੇ ਤੇ ਨਵੇਂ ਨੋਟ ਚਾਲੂ ਕੀਤੇ ਜਾਣਗੇ ਤੇ ਉਸ ਤੇ ਨਵੇਂ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੋਟਾਂ ਦਾ ਡਿਜ਼ਾਈਨ ਮਹਾਤਮਾ ਗਾਂਧੀ ਨਿਊ ਸੀਰੀਜ਼ ਦੇ 100 ਤੇ 200 ਦੇ ਜੋ ਮੌਜੂਦਾ ਨੋਟ ਨੇ, ਯਾਨੀ ਕਿ ਜੋ ਨੋਟ ਵਰਤੋਂ 'ਚ ਨੇ, ਉਹਨਾਂ ਦੇ ਆਧਾਰ ਤੇ ਬਣਾਇਆ ਜਾਵੇਗਾ। ਨਾਲ ਹੀ ਨਾਲ 50 ਰੁਪਏ ਦੇ ਨਵੇਂ ਨੋਟ ਆਉਣ ਦਾ ਐਲਾਨ ਵੀ RBI ਦੇ ਵੱਲੋਂ ਪਹਿਲਾਂ ਹੀ ਕੀਤਾ ਜਾ ਚੁੱਕਿਆ ਹੈ, ਕਿਉਂਕਿ RBI ਦੇ ਸਾਬਕਾ ਗਵਰਨਰ ਦਾਸ ਵੱਲੋਂ ਆਪਣਾ ਅਹੁਦਾ ਛੱਡਣ ਮਗਰੋਂ 2024 ਦੇ ਵਿੱਚ ਸੰਜੇ ਮਲਹੋਤਰਾ ਦੇ ਵੱਲੋਂ RBI governor ਦਾ ਅਹੁਦਾ ਸਾਂਭਿਆ ਗਿਆ ਸੀ। ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਨੋਟਬੰਦੀ ਦੀ, ਤਾਂ ਜਦ ਨੋਟਬੰਦੀ ਹੋਈ ਸੀ ਉਸ ਵੇਲੇ ਕਾਫੀ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਤੇ ਇਸ ਵਾਰ ਉਹ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਜੋ ਇਹ ਨਵੇਂ ਨੋਟ ਨੇ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਇਹਨਾਂ ਵਿੱਚ ਫੀਚਰ ਵੀ ਵਧਾ ਦਿੱਤੇ ਗਏ ਨੇ, ਖਾਸ ਕਰਕੇ ਮਹਾਤਮਾ ਗਾਂਧੀ ਦੀ ਨਵੀਂ ਸੀਰੀਜ਼ ਵਾਲੀ ਤਸਵੀਰ, ਜਿਸ ਦੀ ਨਕਲ ਕਰਨਾ ਕਾਫੀ ਮੁਸ਼ਕਿਲ ਮੰਨਿਆ ਜਾ ਰਿਹਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਮਾਰਕੀਟ ਦੇ ਵਿੱਚ ਬੜੀ ਬਖੂਬੀ ਨਾਲ ਨਕਲੀ ਨੋਟ ਤਿਆਰ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਠੱਗਿਆ ਜਾਂਦਾ ਹੈ, ਤਾਂ ਜੋ ਇਹ ਭੋਲੇ ਭਾਲੇ ਲੋਕ ਨਕਲੀ ਨੋਟਾਂ ਨੂੰ ਅਸਲੀ ਸਮਝ ਕੇ ਆਪਣਾ ਨੁਕਸਾਨ ਨਾ ਕਰ ਲੈਣ। ਇਸ ਕਰਕੇ ਜਿਹੜੀ ਨਵੇਂ ਨੋਟਾਂ ਤੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਲਗਾਈ ਜਾਏਗੀ, ਉਸ ਦੀ ਨਕਲ ਕਰਨਾ ਆਸਾਨ ਨਹੀਂ ਹੋਵੇਗਾ। ਫਿਲਹਾਲ ਇਹ ਨੋਟ ਕਦੋਂ ਲਾਂਚ ਕੀਤੇ ਜਾਣਗੇ, ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ, ਪਰ RBI ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਇਹ 100 ਤੇ 200 ਦੇ ਨੋਟ ਜਲਦੀ ਜਾਰੀ ਕੀਤੇ ਜਾਣਗੇ। ਹਾਲਾਂਕਿ ਇਸ ਤੋਂ ਪਹਿਲਾਂ 50 ਰੁਪਏ ਦੇ ਨੋਟਾਂ ਨੂੰ ਜਾਰੀ ਕਰਨ ਨੂੰ ਲੈ ਕੇ ਵੀ RBI ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ।